ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਲਓ ਗੁਰਮੁਖ ਪਿਆਰਿਓ, ਮੇਰਾ ਪੋਤਰਾ ਗੁਰਫਤਿਹ ਸਿੰਘ ਕਹਿੰਦਾ ਵੀ ਆਪਾਂ ਥੋੜ੍ਹਾ ਜਿਹਾ ਦੱਸਣਾ ਕਰੀਏ ਵੀ ਗੁਰੂ ਤੇਗ ਬਹਾਦਰ ਸਤਿਗੁਰੂ ਸੱਚੇ ਪਾਤਸ਼ਾਹ ਸ਼ਹੀਦੀ ਦੇਣ ਵਾਸਤੇ ਕਿਉਂ ਗਏ। ਕਿਉਂਕਿ ਔਰੰਗਜ਼ੇਬ ਨੇ ਜਦੋਂ ਅੱਤ ਕਰ ਦਿੱਤੀ ਤੇ ਸਾਰਿਆਂ ਨੂੰ ਆਖਿਆ ਇੱਕ ਹੀ ਧਰਮ ਕਰ ਦੇਣਾ, ਤੇ ਕਸ਼ਮੀਰੀ ਪੰਡਤ ਉਹਨਾਂ ਤੇ ਜਦੋਂ ਜ਼ੁਲਮ ਢਾਇਆ ਤੇ ਕਿਰਪਾ ਰਾਮ ਜੀ ਆਪਣੇ ਜਥੇ ਸਮੇਤ ਅਨੰਦਪੁਰ ਸਾਹਿਬ ਪਹੁੰਚੇ ਤੇ ਉੱਥੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਖਿਆ ਸੀ, ਉਹਨਾਂ ਨੇ ਆਖਿਆ ਵੀ ਸਾਡੇ ਧਰਮ ਨੂੰ ਖਤਰਾ ਹੈ, ਉਹ ਸਾਨੂੰ ਮਾਰਦਾ ਹੈ ਤੇ ਸਾਡਾ ਉਹਨਾਂ ਤੋਂ ਖਹਿੜਾ ਛੁਡਵਾਓ। ਤੇ ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਖਿਆ ਤੁਸੀਂ ਜਾਓ, ਅਸੀਂ ਆਪੇ ਨਿਬੜਾਂਗੇ ਔਰੰਗਜ਼ੇਬ ਦੇ ਨਾਲ। ਤੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਔਰੰਗਜ਼ੇਬ ਦੇ ਕੋਲ ਖੁਦ ਹੀ ਗਏ ਨੇ ਤੇ ਉਹਨਾਂ ਨੇ ਪ੍ਰਣ ਕੀਤਾ ਸੀ ਕਿ ਤੁਸੀਂ ਕਿਸੇ ਦਾ ਧਰਮ ਬਦਲੀ ਨਹੀਂ ਕਰੋਗੇ। ਅਗਰ ਤੁਸੀਂ ਸਾਨੂੰ ਮੁਸਲਮਾਨ ਕਰ ਦਿੰਦੇ ਜੋ ਤੇ ਸਾਰਾ ਹਿੰਦੁਸਤਾਨ ਹੀ ਆਪਣੇ ਆਪ ਹੀ ਮੁਸਲਮਾਨ ਹੋ ਜਾਏਗਾ। ਉਹਨਾਂ ਦੇ ਪ੍ਰਣ ਹੋਏ ਸੀ, ਐਵੇਂ ਇੰਨੇ ਇੰਨੇ ਤਸੀਹੇ ਨਹੀਂ ਦਿੱਤੇ। ਖਾਲਸਾ ਜੀ, ਇਹ ਗੱਲ ਕਹਿਣੀ ਸੌਖੀ ਆ, ਕਿਸੇ ਦੇ ਸਿਰ 'ਤੇ ਆਰਾ ਰੱਖ ਕੇ ਚੀਰ ਦੇਣਾ, ਕਿਸੇ ਨੂੰ ਪਾਣੀ 'ਚ ਆਲੂ ਵਾਂਗੂ ਉਬਾਲ ਦੇਣਾ, ਕਿਸੇ ਨੂੰ ਰੂੰ 'ਚ ਬੰਨ੍ਹ ਕੇ ਸਾੜ ਦੇਣਾ ਤੇ ਤੇਗਾਂ ਨਾਲ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਸੀਸ ਉਤਾਰ ਦੇਣਾ, ਇਹ ਛੋਟੀ ਮੋਟੀ ਗੱਲ ਨਹੀਂ। ਉੱਥੇ ਵਿਚਾਰ ਹੋਏ ਸੀ ਔਰੰਗਜ਼ੇਬ ਦੇ ਨਾਲ ਵੀ ਜੇ ਤੁਸੀਂ ਸਾਨੂੰ ਇੱਕ ਨੂੰ ਵੀ ਕਰ ਦਿਓ ਮੁਸਲਮਾਨ, ਇਹ ਸਾਰੇ ਆਪਣੇ ਆਪ ਹੀ ਸਾਰੇ ਹੋ ਜਾਣਗੇ, ਇਹ ਮੁਸਲਮਾਨ ਬਣ ਜਾਣਗੇ, ਪਰ ਨਹੀਂ ਤੇ ਤੁਸੀਂ ਕਿਸੇ ਦਾ ਧਰਮ ਚੇਂਜ ਨਹੀਂ ਕਰੋਗੇ। ਲਓ, ਉਸ ਟਾਈਮ ਤੇ ਔਰੰਗਜ਼ੇਬ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਦੇ ਜਿਹੜੇ ਆਂਦੇ ਆ ਬਚਨ ਹੋਏ ਨੇ। ਸਤਿਗੁਰੂ ਨੇ ਕਿਹਾ, ਮੈਂ ਵੀ ਤੇਗ ਹਾਂ ਪਰਖ ਲੈ ਤੇਗ ਤੂੰ ਵੀ, ਤੇ ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ। ਮੈਨੂੰ ਤੇਗ ਬਹਾਦਰ ਦਾ ਲਕਬ ਮਿਲਿਆ ਤੇ ਮੇਰਾ ਕੁਝ ਨਹੀਂ ਸਕਦੀਆਂ ਖੋਹ ਤੇਗਾਂ। ਹੋ ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਤੇ ਮੇਰੇ ਪਿਓ ਨੇ ਪਹਿਨੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਹੁਣ ਵੇਖੀਂ ਆਉਂਦੇ ਭਵਿੱਖ ਅੰਦਰ ਮੇਰੇ ਪੁੱਤ ਨੇ ਵਾਹੁਣੀਆਂ ਉਹ ਤੇਗਾਂ। ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ, ਉਹ ਲੱਖਾਂ ਲਊਗੀ ਤੇਰੀਆਂ ਖੋਹ ਤੇਗਾਂ। ਉਹ ਨਰੰਗਿਆ ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਊਗੀ ਤੇਰੀਆਂ ਖੋਹ ਤੇਗਾਂ। ਗੁਰਮੁਖੋ, ਉਦੋਂ ਪਿੱਛੇ ਉਹਨੇ ਧਰਮ ਜਿਹੜਾ ਸੀ ਉਹ ਚੇਂਜ ਕਰਨਾ ਜਿਹੜਾ ਇਹ ਛੱਡ ਦਿੱਤਾ ਸੀ। ਪਰ ਅੱਜ ਜੋ ਸਮਾਂ ਚੱਲ ਰਿਹਾ ਹੈ, ਬੜਾ ਵਧੀਆ ਕਵੀ ਨੇ ਲਿਖਿਆ ਹੈ। ਉਹ ਆਂਹਦੇ ਆ, ਅਸਲਾਂ ਨਾਲ ਜੇ ਨੇਕੀ ਕਰੀਏ, ਅਸਲਾਂ ਨਾਲ ਜੇ ਨੇਕੀ ਕਰੀਏ, ਉਹ ਨਸਲਾਂ ਤੱਕ ਨਹੀਂ ਭੁਲਾਉਂਦੇ। ਓਏ ਬੇਅਸਲਾਂ ਨਾਲ ਨੇਕੀ ਕਰੀਏ, ਉਹ ਕੌਡੀ ਮੁੱਲ ਨਹੀਂ ਪਾਉਂਦੇ। ਅੱਜ ਜੋ ਹੋ ਰਿਹਾ ਸਿੱਖ ਧਰਮ ਦੇ ਵਿੱਚ, ਜੋ ਕਰ ਰਹੇ ਨੇ, ਉਹ ਮੇਰੇ ਦੱਸਣ ਦੀ ਲੋੜ ਨਹੀਂ, ਆਪ ਸਭ ਨੂੰ ਪਤਾ ਹੈ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਰਿਆਂ ਤੇਗ ਬਹਾਦਰ ਸਿਮਰੀਏ, ਘਰ ਨੌ ਨਿਧਿ ਆਵੇ ਧਾਏ, ਸਭ ਥਾਈਂ ਹੋਏ ਸਹਾਇ, ਸਭ ਤੇ ਕਿਰਪਾ ਕਰੇ ਖਾਲਸਾ ਜੀ।
ਸਹਾਇ।
ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।